ਮਸ਼ਹੂਰ ਪੰਜਾਬੀ ਗਾਇਕ ਦਲਜੀਤ ਨੂੰ ਹੋ ਗਿਆ ਹੈ ਨੋਟਿਸ ਜਾਰੀ, ਨਹੀਂ ਗਾ ਸਕਣਗੇ ਆਪਣੇ ਕੁਝ ਮਸ਼ਹੂਰ ਗਾਣੇ ਤੇ ਸਟੇਜ ਤੇ ਆਉਣ ਦੇ ਚਾਹਵਾਨ ਬੱਚਿਆਂ ਨੂੰ ਵੀ ਨਹੀਂ ਬੁਲਾ ਸਕਣਗੇ ਸਟੇਜ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬੀ ਮਸ਼ਹੂਰ ਗਾਇਕ ਤੇ ਐਕਟਰ ਦਲਜੀਤ ਦੋਸਾਂਝ ਨੂੰ ਲੈ ਕੇ। ਇਹਨਾਂ ਦਿਨਾਂ ਦੇ ਵਿੱਚ ਪੰਜਾਬੀ ਗਾਇਕ ਤੇ ਐਕਟਰ ਦਲਜੀਤ ਦੋਸਾਂਝ ਆਪਣੇ ਦਿਲ ਇਲੂਮੀਨਾਤੀ ਟੂਰ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਨੇ ਤੇ ਉਹਨਾਂ ਦੇ ਸ਼ੋਅ ਭਾਰੀ ਭਰਕਮ ਟਿਕਟਾਂ ਦੇ ਨਾਲ ਵਿਕ ਰਹੇ ਨੇ ਤੇ ਬੜੇ ਹੀ ਉਤਸ਼ਾਹ ਦੇ ਨਾਲ ਲੋਕ ਉਹਨਾਂ ਦੇ ਇਹਨਾਂ ਟੂਰਾਂ ਦੇ ਵਿੱਚ, ਉਹਨਾਂ ਦੇ ਇਹਨਾਂ ਸ਼ੋਜ਼ ਦੇ ਵਿੱਚ ਪਹੁੰਚ ਰਹੇ ਨੇ। ਅੱਜ ਦਲਜੀਤ ਦੋਸਾਂਝ ਹੁਣਾਂ ਦਾ ਹੈਦਰਾਬਾਦ ਦੇ ਤੇਲੰਗਾਨਾ ਦੇ ਵਿੱਚ ਇੱਕ ਸ਼ੋਅ ਚੱਲ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਇੱਕ ਲੀਗਲ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਉਹ ਆਪਣੇ ਕੁਝ ਮਸ਼ਹੂਰ ਗਾਣੇ, ਜਿਨ੍ਹਾਂ ਦੇ ਵਿੱਚ ਪਟਿਆਲਾ ਪੈਗ ਤੇ ਪੰਜਤਾਰਾ ਵਰਗੇ ਗੀਤ ਸ਼ਾਮਿਲ ਨੇ, ਇਹਨਾਂ ਗੀਤਾਂ ਨੂੰ ਦਲਜੀਤ ਦੋਸਾਂਝ ਨਹੀਂ ਗਾ ਸਕਣਗੇ। ਤੇ ਜੇਕਰ ਕੁਝ ਬੱਚੇ ਸਟੇਜ ਤੇ ਆ ਕੇ ਵੀ ਪਰਫਾਰਮ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਦੇ ਨਾਲ ਸਟੇਜ ਤੇ ਆ ਕੇ ਫੋਟੋਆਂ ਖਿਚਾਉਣਾ ਚਾਹੁੰਦੇ ਨੇ, ਇਹ ਬੱਚਿਆਂ ਨੂੰ ਵੀ ਦਲਜੀਤ ਦੋਸਾਂਝ ਸਟੇਜ ਦੇ ਉੱਪਰ ਨਹੀਂ ਬੁਲਾ ਸਕਣਗੇ। ਜੀ ਹਾਂ, ਇੱਥੇ ਦੱਸ ਦਈਏ ਕਿ Welfare of Women and Childs ਅਤੇ Disable and Senior Citizen Development ਦੇ ਵੱਲੋਂ ਉਹਨਾਂ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੀ ਪਾਲਣਾ ਹੁਣ ਦਲਜੀਤ ਦੋਸਾਂਝ ਨੂੰ ਕਰਨੀ ਹੋਵੇਗੀ। ਇਸ ਤੋਂ ਇਲਾਵਾ ਇੱਥੇ ਜ਼ਿਕਰਯੋਗ ਹੈ ਕਿ 4 ਨਵੰਬਰ ਨੂੰ ਚੰਡੀਗੜ੍ਹ ਦੇ ਪੰਡਿਤ ਰਾਵ ਧਰਨਵਾਰ ਨੇ ਇੱਕ ਲੀਗਲ ਨੋਟਿਸ ਜਾਰੀ ਕੀਤਾ ਸੀ, ਜਿਹੜਾ ਕਿ ਉਹਨਾਂ ਨੇ ਪਹਿਲਾਂ ਪਟੀਸ਼ਨ ਦਰਜ ਕੀਤੀ ਹੈ। ਉਸ ਤੋਂ ਬਾਅਦ ਕੋਰਟ ਨੇ ਦਲਜੀਤ ਦੋਸਾਂਝ ਨੂੰ ਇੱਕ ਨੋਟਿਸ ਜਾਰੀ ਕਰਕੇ ਕਿਹਾ ਹੈ ਕਿ ਉਹ ਇਸ ਦੀ ਪਾਲਣਾ ਕਰਨ। ਇੱਥੇ ਜ਼ਿਕਰਯੋਗ ਹੈ ਕਿ ਅੱਜ ਹੈਦਰਾਬਾਦ ਦੇ ਤੇਲੰਗਾਨਾ ਦੇ ਵਿੱਚ ਜਿਹੜਾ ਦਲਜੀਤ ਦੋਸਾਂਝ ਹੋਣਾ ਦਾ ਕਨਸਰਟ ਚੱਲ ਰਿਹਾ ਹੈ, ਉਹਨਾਂ ਦੇ ਵਿੱਚ ਕੋਰਟ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਦਲਜੀਤ ਦੋਸਾਂਝ ਨੂੰ ਪਾਲਣਾ ਕਰਨੀ ਹੋਵੇਗੀ। ਇਸ ਤੋਂ ਇਲਾਵਾ ਇੱਥੇ ਜ਼ਿਕਰ ਇਹ ਖਾਸ ਹੈ ਕਿ ਕੁਝ ਵਕਤ ਪਹਿਲਾਂ ਦਲਜੀਤ ਦੋਸਾਂਝ ਦਾ ਇੱਕ ਕਨਸਰਟ ਦਿੱਲੀ ਦੇ ਵਿੱਚ ਹੋਇਆ ਸੀ, ਜਿਸ ਦੇ ਵਿੱਚ ਦਿੱਲੀ ਦੀ ਇੱਕ ਲਾਅ ਸਟੂਡੈਂਟ, ਜਿਸ ਦਾ ਨਾਮ ਰਿਦਮਾ ਕਪੂਰ ਦੱਸਿਆ ਜਾ ਰਿਹਾ ਹੈ, ਇਸ ਲੜਕੀ ਨੂੰ ਟਿਕਟ ਨਹੀਂ ਸੀ ਮਿਲੀ ਤੇ ਇਸ ਨੇ ਦੋਸ਼ ਲਗਾਇਆ ਸੀ ਕਿ ਟਿਕਟਾਂ ਦੀ ਵਿਕਰੀ ਦੇ ਵਿੱਚ ਕੁਝ ਇਲੀਗਲ ਤਰੀਕੇ ਵਰਤੇ ਗਏ ਨੇ, ਧੋਖਾਧੜੀ ਹੋਈ ਹੈ। ਇਸ ਦੇ ਸਬੰਧ ਦੇ ਵਿੱਚ ਵੀ ਇਸ ਲੜਕੀ ਨੇ ਦਲਜੀਤ ਦੋਸਾਂਝ ਨੂੰ ਇੱਕ ਲੀਗਲ ਨੋਟਿਸ ਜਾਰੀ ਕੀਤਾ ਸੀ। ਇੱਥੇ ਜ਼ਿਕਰ ਇਹ ਖਾਸ ਹੈ ਕਿ ਪੰਜਾਬੀ ਗਾਇਕ ਦਲਜੀਤ ਦੋਸਾਂਝ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਦੁਸਾਂਝ ਕਲਾਂ ਪਿੰਡ ਦੇ ਰਹਿਣ ਵਾਲੇ ਨੇ। ਉਹਨਾਂ ਨੇ ਆਪਣੀ ਪਹਿਲੀ ਐਲਬਮ ਇਸ਼ਕ ਦਾ ਊੜਾ ਐੜਾ ਰਿਲੀਜ਼ ਕੀਤੀ ਸੀ। ਉਸ ਤੋਂ ਬਾਅਦ 2016 ਦੇ ਵਿੱਚ ਉਹਨਾਂ ਨੇ ਉੜਤਾ ਪੰਜਾਬ ਨਾਂ ਦੀ ਫਿਲਮ ਦੇ ਨਾਲ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ ਸੀ। ਜੀ ਹਾਂ, ਦੱਸ ਦਈਏ ਕਿ ਅੱਜ ਤੇਲੰਗਾਨਾ ਦੇ ਵਿੱਚ ਦਲਜੀਤ ਦੋਸਾਂਝ ਦਾ ਇੱਕ ਸ਼ੋਅ ਚੱਲ ਰਿਹਾ, ਜਿਸ ਦੇ ਵਿੱਚ ਉਹ ਆਪਣੇ ਕੁਝ ਮਸ਼ਹੂਰ ਗਾਣੇ ਨਹੀਂ ਗਾ ਸਕਣਗੇ ਤੇ ਚਾਹਵਾਨ ਬੱਚਿਆਂ ਨੂੰ ਵੀ ਸਟੇਜ ਤੇ ਨਹੀਂ ਬੁਲਾ ਸਕਣਗੇ।